ਸਾਰਾ ਕੁਝ ਮੇਰਾ ਹੜ ਮੈਨੂੰ ਗੀਤ ਯਾਦ ਕਰ ਲੈਣ।
ਚਲੋ।
ਸਤਿ ਸ਼੍ਰੀ ਅਕਾਲ।
ਮੈਨੂੰ ਤਾਂ ਤੁਹਾਡਾ ਇੱਕੋ ਹੀ Song ਸੋਹਣਾ ਲੱਗਦਾ ਹੈ।
ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਨੇ ਜੀ? ਸੋ ਬਾਬਿਓ ਖੜ ਜੋ, ਚਿੜੀਆਂ ਝੂਕਦੀਆਂ, ਖੜ ਜੋ। ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ ਹੈ ਜੀ? ਸੋ ਬਾਬਿਓ, ਪਹਿਲਾਂ ਸਾਡੀ ਕਰਮਜੀਤ ਨੇ ਬਹੁਤ ਘੈਂਟ ਗਾਣਾ ਸੁਣਾਇਆ। ਸੁਣਾਉਂਦੀ ਤਾਂ ਕਦੇ ਕਦੇ ਹੁੰਦੇ ਗਾਣਾ ਇਹ, ਕਦੇ ਕਦੇ ਔੜ ਦਿੰਦਾ, ਪਰ ਜਿੱਦੇ ਨੂੰ ਔੜ ਉਂਗਲੀ ਜੀ ਨੂੰ ਚੁੱਪ ਕਰ ਦਿੰਦੇ ਹੁੰਦੇ। ਸੋ ਜਿਵੇਂ ਸਾਡੇ ਸਾਰੇ ਕਲਾਕਾਰਾਂ ਨੂੰ ਬਹੁਤ ਰੱਜ ਮਾਪਿਆ ਦਿੱਤਾ ਨਾ, ਬਹੁਤ ਇੱਜ਼ਤ ਮਾਣ ਸਤਿਕਾਰ ਬਖਸ਼ਿਆ। ਤੇ ਇਹਦਾ ਵੀ ਸੁਣੋ ਹੁਣ ਗਾਣਾ ਹੈ, ਬੜਾ ਘੈਂਟ ਗਾਉਂਦੀ ਹੈ। ਕੱਲਾ ਕੱਲੀ ਚੀਜ਼ ਸੁਣਨ ਵਾਲੀ ਹੈ, ਖਾਸ ਕਰਕੇ ਜਿਹੜੇ ਮਿਊਜ਼ਿਕ ਵਾਲੇ ਬੰਦੇ ਉਹ ਧਿਆਨ ਦਿਓ ਹਨਾ। ਤੇ ਕਰੀਏ ਪੇਸ਼ ਫਿਰ ਨਾ।
ਤੇਰਾ ਕੀ ਸੀ ਜਾਣਾ ਸਾਡਾ ਲੱਥ ਜਾਂਦਾ ਚਾਅ ਵੇ, ਥੋੜੀ ਜਿਹੀ ਜੇ ਦਿੰਦਾ ਰੱਬਾ ਰਾਤ ਨੂੰ ਵਧਾਵੇ। ਤੇਰਾ ਕੀ ਸੀ ਜਾਣਾ ਸਾਡਾ ਲੱਥ ਜਾਂਦਾ ਚਾਅ ਵੇ, ਥੋੜੀ ਜਿਹੀ ਜੇ ਦਿੰਦਾ ਰੱਬਾ ਰਾਤ ਨੂੰ ਵਧਾਵੇ। ਤੈਥੋਂ ਨਿੱਕੀ ਜਿੰਨੀ ਹੈ, ਤੈਥੋਂ ਨਿੱਕੀ ਜਿੰਨੀ ਹੈ,
ਆਹਾ।
ਤੈਥੋਂ ਨਿੱਕੀ ਜਿੰਨੀ ਹੋਈ ਨਾ ਦਲੇਰੀ, ਰੱਬਾ ਵੇ ਤੇਰੀ ਰਾਤ ਮੁੱਕ ਗਈ, ਬਾਤ ਮੁੱਕੀ ਨਾ ਸੱਜਣ ਨਾਲੋਂ ਮੇਰੀ, ਰੱਬਾ ਵੇ ਤੇਰੀ ਰਾਤ ਮੁੱਕ ਗਈ, ਰਾਤ ਮੁੱਕ ਗਈ।
ਕੀ ਬਾਤ ਹੈ, ਕੀ ਬਾਤ ਹੈ। ਹੁਣ ਸੱਜਣ ਦੱਸ ਕੌਣ ਜੀ, ਵੀ ਭਰਪੂਰ ਸਿੰਘ ਹੈ ਕੀ ਇਹ ਅਸਲੀ ਵਾਲਾ ਹੈ?
ਅਸਲੀ ਵਾਲਾ ਪੂਰਾ ਦਾ ਵੀਡੀਓ ਵਾਲਾ।
ਸੋ ਬਾਬੇ ਬਹੁਤ ਮੇਰੀ ਭੈਣ ਬਹੁਤ ਵਧੀਆ ਗਾਉਂਦੀ ਹੈ ਨਾ, ਤੇ ਐ ਕਲਾਕਾਰ ਦੀ ਹੌਸਲਾ ਅਫਜ਼ਾਈ ਵੀ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਿਆ ਕਰੋ।
ਬਾਈ ਦੇ ਨਾਂ, ਬਾਈ ਨੇ ਜਿਹੜਾ ਮੇਰਾ ਨਾਮ ਉਹ ਹਮੇਸ਼ਾ ਹੀ ਕਰਮਜੀਤ ਕਿਹਾ ਹੈਗਾ, ਪਰ ਵੈਸੇ ਮੇਰਾ ਨਾਮ ਕੁਲਵਿੰਦਰ ਹੈ। ਜਿਹੜੇ ਮੈਨੂੰ ਜਾਣਦੇ ਹੋ ਮੈਨੂੰ ਕੁਲਵਿੰਦਰ।
ਕਰਮਜੀਤ ਹੀ ਕਹਿਣਾ ਸਾਰੇ ਨੇ।
ਬਾਈ ਨੇ ਆਪਦਾ ਹੀ ਨਾਂ ਰੱਖਿਆ ਕਰਮਜੀਤ।
ਬਾਉਂਡ ਕਰ ਲਾ ਇਹਨੂੰ, ਮੇਲਾ ਮੇਲੇ ਜਾਇਆ ਕਰਾਂਗੇ।
ਮੇਲਾ ਮੇਲੇ ਤੇ
ਮੇਲਾ ਮੇਲੇ ਵਾਸਤੇ ਮੈਂ ਬਾਉਂਡ ਕਰਦਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭੋਲਾ ਜੀ?
ਮੈਂ ਤਾਂ ਬਾਉਂਡ ਕਹਿਣਾ, ਬਾਉਂਡ ਕਰਾਓ ਮੇਰੇ ਨਾਲ, ਮੇਲਾ ਮੇਲੀਆਂ ਚ ਆਪਾਂ ਗਾਇਆ ਕਰਾਂਗੇ।
ਤੂੰ ਨਾਲ
ਹਾਂ ਬਾਈ, ਗਾਉਣਾ।
ਹਾਂ।
ਜੋੜੀ Song।
ਕੰਜਰ ਦਾ ਸੀ ਕਬੀਲਦਾਰ ਆ।
ਕਲੈਬ ਕਰਿਆ ਕਰੋਗੇ ਦੋਏ।
ਕਲੈਪ।
ਮੈਂ ਤੇ ਕਰਮਜੀਤ ਗਾਉਣ ਦਿਆ ਕਰਾਂ ਕੋਲ ਅਸੀਂ ਦੋਨੇ ਜਣੇ ਮਗਰ ਮਗਰ ਮੈਂ ਫਿਰਿਆ ਕਰੂੰ ਐ ਕਰਕੇ ਢੋਲ ਕੀ ਲਿਆਵਾਂ ਚੱਕ।
ਤੁਹਾਡਾ ਲੱਗਾ ਕਿਹੜਾ ਨਹੀਂ ਕਿਹੜਾ ਝਾਕਦਾ ਤੇਰੇ ਕਨੀ।
ਚਲੋ ਜੀ, ਵਾਹਿਗੁਰੂ ਕਿਰਪਾ ਕਰੀ ਦਾਤਿਆ।
ਆਹੋ।